ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ, ਅਰਦਾਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਗੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਜਿਹੜਾ ਆਪ ਜੀ ਨੂੰ ਮਿਲੇ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਗਰੀਬ ਮਾਤੜ ਦਾ ਜਿਹੜਾ ਕੋਈ ਫਾਇਦਾ ਆ ਜੇ, ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦੀ ਆ ਸਾਰੇ ਸਾਰਿਆਂ ਦੇ ਭੈਣ ਭਰਾਵਾਂ ਦੇ ਜੋ ਬੜਾ ਪਿਆਰ ਸੰਯੋਗ ਔਰ ਪਹੁੰਚ ਦਿੰਦੇ ਪਏ ਜੀ। ਤੁਹਾਡੇ ਪਿਆਰ ਦੇ ਨਾਲ ਹੀ ਇੱਥੋਂ ਤੱਕ ਜਾਂਦੇ ਆ ਤੇ ਵਧੀਆ ਆਪਣੀ ਖਰੀਦਦਾਰੀ ਕਰਦੇ ਪਏ ਜੀ। ਤੇ ਸਾਰਿਆਂ ਨੂੰ ਰਿਕੁਐਸਟ ਬੇਨਤੀ ਆ, ਜੋ ਸਾਡੇ ਤੋਂ ਵੀਡੀਓ ਬਣਾਉਂਦਾ ਏ, ਜਿਹੜੀ ਸੱਚੀ ਗੱਲ ਉਹਨੂੰ ਸੱਚਾਈ ਦੇ ਵਿੱਚ ਜ਼ਰੂਰ ਪੇਸ਼ ਕਰਿਆ ਕਰੋ, ਦੱਸਿਆ ਕਰੋ। ਤੇ ਥੋੜ੍ਹਾ ਜਿਹਾ ਧੋਖੇ ਧਾੜੀ ਵੱਲੋਂ ਆਪਾਂ ਬਚਾ ਰੱਖੀਏ। ਠੀਕ ਆ ਜੀ, ਪੈਸਾ ਬੜਾ ਔਖਾ ਬਣਦਾ ਹੈ, ਕਿਸੇ ਦੀ ਹੈ ਜਿਹੜੀ ਆ ਲੈ ਕੇ ਬਹਿ ਜਾਂਦੀ ਆ। ਕਿਸੇ ਵੀ ਗਰੀਬ ਦਾ ਕੋਈ ਦਿਲ ਨਾ ਦੁਖਾਇਆ ਜਾਵੇ, ਇਹੋ ਬੇਨਤੀ ਆ। ਕੋਈ ਜਿਹੜਾ ਨਵਾਂ ਜੁੜ ਰਿਹਾ ਏ ਜਾਂ ਕੋਈ ਸਾਡੇ ਨਾਲ ਜੁੜ ਚੁੱਕਾ ਏ, ਉਹਨੂੰ ਇਹੋ ਰਿਕੁਐਸਟ ਬੇਨਤੀ ਹੈ, ਜ਼ਰੂਰ ਪ੍ਰਵਾਨ ਕਰਿਓ। ਦੂਜੀ ਇਹ ਆ, ਖਰੀਦਣ ਵਾਲਿਆਂ ਨੂੰ ਕਿ ਆਪਣੀ ਨਰਖ ਤੇ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਜ਼ਰੂਰ ਕਰਿਆ ਕਰੋ ਤੇ ਫਿਰ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਆਪਣੀ ਪਿੰਡ ਭਾਈ ਕੇ ਲੱਧੂ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਗੁਰਪ੍ਰੀਤ ਸਿੰਘ ਫਾਰਮ ਤੇ ਪਹੁੰਚ ਚੁੱਕੇ ਆ ਲੱਧੂ ਵਾਲੇ ਦੇ। ਤੇ ਪੀਸ ਤਿੰਨੇ ਹੀ ਚੰਗੇ ਆ, ਵੈੜ ਵੀ ਸੂਈ ਸਵਾਈ ਆ, ਦੋ ਮੱਝਾਂ ਸੂਈਆਂ ਸਵਾਈਆਂ, ਇੱਕ ਨੀਲੀ ਦੀ ਆ। ਠੀਕ ਆ ਜੀ, ਆਓ ਕਰੀਏ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਚੜ੍ਹਦੀ ਕਲਾ, ਨਜ਼ਾਰੇ ਆ, ਵਧੀਆ।
ਠੀਕ ਠਾਕ ਆ? ਨਜ਼ਾਰੇ ਆਉਂਦੇ ਤੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬੜੇ ਜ਼ਿਆਦੇ।
ਚਲੋ ਨਜ਼ਾਰੇ ਦੇ ਨਾਲ ਹੀ ਪਾ ਗਿਆ ਤੁਸੀਂ।
ਹਾਂਜੀ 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 ਹਾਂਜੀ।
ਇਹ ਸੋਚਿਆ ਸੀ ਕਿ ਕਿੱਥੋਂ ਕਿੱਥੋਂ ਤੱਕ
ਨਹੀਂ, ਇਹ ਕਦੀ ਨਹੀਂ ਸੋਚਿਆ।
ਹਾਂ ਆ ਕਿ ਕਿੱਥੋਂ ਕਿੱਥੋਂ ਤੱਕ ਫੋਨ ਆਉਣਗੇ, ਕਿੱਥੋਂ ਮਾਲ ਜਾਊਗਾ ਹਨਾ।
ਮਹਾਰਾਜ ਲਿਜਾਣ ਵਾਲਾ ਬਾਬਾ ਦੀਪ ਸਿੰਘ ਦੀ ਬੜੀ ਜ਼ਿਆਦਾ ਕਿਰਪਾ। ਹਾਂਜੀ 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 ਹਾਂਜੀ।
ਤੇ ਪਰ ਪ੍ਰੇਮ ਪੈ ਗਿਆ ਹੁਣ ਤੁਹਾਡਾ।
ਪ੍ਰੇਮ ਪੈ ਗਿਆ, ਲੋਕ ਵੀ ਚੰਗਿਆਂ ਹੀ ਚਾਹੁੰਦੇ ਆ, ਜਿਹੜਾ ਚੰਗਾ ਬੰਦਾ ਉਹਨਾਂ ਨੂੰ ਚੰਗੇ ਹੀ ਚਾਹੁੰਦੇ ਲੋਕ।
ਹੂੰ ਹਾਂ ਚਾਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਐਡਰੈਸ ਕਰੀਏ ਨੋਟ।
ਇਹ ਨਾਮ ਗੁਰਪ੍ਰੀਤ ਸਿੰਘ ਗੋਪੀ, ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਪਿੰਡ? ਹਾਂ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
Mobile number?
Mobile number ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਫਿਰ ਤੋਹਫਾ ਨੀਲੀ ਦਾ ਕੱਢ ਲਿਆ ਜੇ। ਨਹੀਂ ਟਲੇ, ਨਹੀਂ ਟਲੇ, ਇੱਕ ਅੱਧਾ ਪੀਸ ਕੋਈ ਨਾ ਕੋਈ ਚੰਗਾ ਪਾਉਣਾ ਹੀ ਹੁੰਦਾ ਹੈ।
ਇਹ ਤੋਹਫਾ ਨਾ ਕੋਈ ਨਾ ਕੋਈ ਚੰਗਾ, ਬਹੁਤੀ ਜ਼ਿਆਦੀ ਝੋਟੀ ਆ ਜੀ, ਦੂਜੇ ਸੂਏ ਆ ਤੇ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਤਾਜੀ, ਤੇ ਹੁਣ ਮਤਲਬ ਇਹਦੇ ਥੱਲੇ ਨੌਂ ਕਿਲੋ ਦੁੱਧ ਹੋਊਗਾ।
ਅੱਛਾ, ਵਾਹ ਜੀ ਵਾਹ। ਨੌਂ ਕਿਲੋ। ਸੂਈ ਕਿੰਨੇ ਕੁ ਚਿਰ ਦੀ ਆ?
ਹਾਂ, ਸਾਢੇ ਅੱਠ ਤੋਂ ਬਾਹਰ ਹੀ ਹੋਊਗਾ। ਸੂਈ ਨੂੰ ਲਾ ਲਓ ਹੁਣ ਪੰਜਾਂ ਮਹੀਨਿਆਂ ਦੀ ਗੱਭਣ ਆ, ਅੱਗੇ ਚੈੱਕ ਪਾਸ ਆ।
ਅੱਛਾ, ਪੰਜਾਂ ਮਹੀਨਿਆਂ ਦੀ।
ਤੇ ਪਰ ਝੋਟੀ ਦੋ ਲੱਖ ਦੀ ਵਿਕੂਗੀ ਜਦੋਂ ਢੁਕੂਗੀ।
ਇਹ ਤੇ ਗੱਲ ਹੈਗੀ।
ਬਹੁਤੀ ਜ਼ਿਆਦੀ ਖਰੀ ਤੇ ਠੰਡੀ ਤੇ ਚਵਾਈ ਇੱਕ ਨੰਬਰ ਤੇ ਸਾਰ ਤੇ ਵੀ ਨਿਸ਼ਾਨੀਆਂ ਵੇਖੋ, ਤੇ ਨਿੱਗਰ ਨੁੱਗਰ ਪਿੱਠ ਪੁੜਾ ਕਿਤੇ ਲਿੱਸੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਹੁਤੀ ਜ਼ਿਆਦੀ ਸਾਂਭੀ ਗਏ ਨੇ।
ਅੱਛਾ, ਸਾਰੀਆਂ ਨਿਸ਼ਾਨੀਆਂ ਏ, ਸਾਰੀਆਂ ਹੀ। ਤੋਰਾ ਕਰਾਈਏ ਚੈੱਕ, ਤੋਰਾ ਕਰਾਈਏ ਚੈੱਕ।
ਹਾਂਜੀ, ਪੂਰਾ
ਲਓ ਜੀ, ਸੂਆ ਦੂਜਾ ਆ ਗਈ।
ਦੂਜਾ ਝੋਟੀ ਦੀ ਗੱਲਬਾਤ ਹੀ ਪੂਰੀ ਆ।
ਠੀਕ ਹੈ ਜੀ, ਸੂਆ ਸੱਜਣੋ ਦੂਜਾ ਆ ਗਈ। ਥਾਂ ਲੇਵਾ ਬੜਾ ਪੱਧਰ, ਇੱਕੋ ਜਿਹਾ ਥਾਂ ਲੇਵਾ, ਠੀਕ ਆ।
ਹਾਂਜੀ ਹਾਂਜੀ। ਹੂੰ
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਨੀਲੀ ਰਾਵੀ ਵਿੱਚ ਆ।
ਹੂੰ ਇਹਦਾ ਮੇਰੇ ਦਿਲ ਨੂੰ ਬੜੀ ਲੱਗੀ ਤੇ ਮੈਂ ਬੜੇ ਰੁਪਈਏ ਭਰ ਕੇ ਲਿਆ, ਬਾਕੀ ਚੈਨਲ ਤੇ ਤਾਂ।
ਗੱਲ ਤੇ ਆ ਜਿਹੜੀ ਦਿਲ ਨੂੰ ਚੀਜ਼ ਲੱਗ ਜੇ ਨਾ, ਹਨਾ, ਨਾਲੇ ਉਹ ਕਹਿੰਦੇ ਹੁੰਦੇ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਆ।
ਹਾਂ ਹਾਂ ਹਾਂ, ਲੱਗ ਜੇ ਨਾ। ਹਾਂਜੀ ਹਾਂਜੀ ਹਾਂਜੀ। ਸ਼ੌਂਕ ਦਾ ਕੋਈ ਮੁੱਲ ਨਹੀਂ।
ਸ਼ੌਂਕ ਵਾਲੀ ਜਿਹੜੀ ਚੀਜ਼ ਆ ਪੈਸੇ ਨਾਲ ਨਹੀਂ, ਦਿਲ ਨਾਲ ਖਰੀਦੀ ਜਾਂਦੀ ਆ।
ਹਾਂਜੀ, ਦਿਲ ਨਾ ਕਰੇ ਕੋਈ ਲੁਸ਼ੂ ਲੁਸ਼ੂ ਕਰਨ ਵਾਲੀ ਝੋਟੀ ਨਹੀਂ ਗੀ, ਤੇ ਬਰੀਡ ਹੀ ਇਹੋ ਜਿਹੀ।
ਨਹੀਂ ਨਹੀਂ, ਬੜੇ ਠੰਡੇ ਸੁਭਾਅ ਦੀ ਆ। ਲਾਇਓ
ਹਾਂਜੀ, ਬਾਹਤੇ ਠੰਡੇ ਸੁਭਾਅ ਦੇ,
ਸੱਜਣੋ, ਤਾਰੀਫ ਤੁਸੀਂ ਆਪ ਕਰਿਓ, ਠੀਕ ਹੈ। ਝੋਟੀ ਚੰਗੀ ਆ,
ਬਾਹਤੀ ਜ਼ਿਆਦਾ।
ਸੋਹਣੀ ਆ, ਪੂਰੀ ਰਾਜੀ ਬਾਜੀ ਆ ਝੋਟੀ, ਤੇ ਦੁੱਧ ਵਾਲੀ ਆ, ਕੁਆਲਿਟੀ ਵਾਲੀ ਆ, ਕਿਉਂਕਿ ਬਰੀਡ ਦੇ ਵਿੱਚ ਪੂਰੀ ਆਉਂਦੀ ਆ।
ਹਾਂਜੀ, ਆਦਰ ਆਦਰ ਲਾਊਗੀ।
ਜਿਹਨੇ ਦੁੱਧ ਭਰਨਾ ਹੈ ਹੁਣ ਹਿਸਾਬ ਨਾਲ ਪੰਜਾਂ ਮਹੀਨਿਆਂ ਦੀ ਗੱਭ ਥੱਲੇ ਨੌਂ ਕਿਲੋ ਨੌਂ ਕਿਲੋ ਦੁੱਧ ਆ, ਤੇ ਸੂਈ ਨੇ ਤੇ ਫਿਰ ਚੌਦਾਂ ਪੰਦਰਾਂ ਕਿਲੋ ਦੁੱਧ ਦੇਣਾ ਹੀ ਆ ਸੱਜਰ ਨੇ।
ਹਾਂਜੀ ਹਾਂਜੀ, ਨੌ। ਹਾਂਜੀ ਹਾਂਜੀ ਹਾਂਜੀ, ਦੇਣਾ ਦੇਣਾ।
ਹਾਂ,
ਹੁਣ ਸੂਈ ਨੂੰ ਲਾ ਲਓ ਇਹਨੂੰ ਸੱਤ ਮਹੀਨੇ ਹੋ ਗਏ ਹੋਣੇ ਘੱਟੋ ਘੱਟ।
ਗੱਲ ਭਾ ਆਪਾਂ ਤੇਰੀ ਕਰੀਏ ਤੇ ਕਿੰਨੇ ਦੀ ਦੇ ਦਈਏ?
ਇੱਕ ਦਸ ਦੀ ਦਈਏ
ਨਹੀਂ, ਪੱਧਰ ਕਰੀਏ ਮੁੱਲ ਹੋਰ।
ਵੇਖ ਲਓ,
ਨਹੀਂ, ਇੱਕੋ ਫਿਕਸ ਹੀ ਕਰ ਦਿਓ, ਫਿਕਸ ਹੀ
ਪੂਰੇ ਲੱਖ ਦੀ। ਹਾਂ ਤੇ ਨਾ ਹੀ ਦੋ ਸੌ ਹੀ ਛੋੜ ਹੋਣੀ ਆ, ਪਰ ਕੋਈ ਇਹ ਨਾ ਆਖੇ ਤੋਕੜ ਗੱਭਣ ਦਾ ਲੱਖ ਮੁੱਲ ਕਰ ਲਿਆ, ਪਰ ਨਹੀਂ
ਪੂਰੇ ਲੱਖ ਦੇ। ਅੱਛਾ, ਪਰ ਇੱਕ ਗੱਲ ਜੇ, ਮੈਂ ਕਹਿੰਦਾ ਜੀ ਸਾਡੇ ਕਰਕੇ ਦੋ ਹਜ਼ਾਰ ਛੋੜ ਕਰ ਦਿਓ, ਅਠਾਨਵੇਂ ਦੀ ਦੇ ਦਿਓ।
ਨਹੀਂ, ਯਾਰ ਹਜ਼ਾਰ ਛੱਡ ਗਏ ਅਠਾਨਵੇਂ ਦੀ।
ਨਹੀਂ, ਦੋ ਦੀ ਦੇ ਦਿਓ, ਅਠਾਨ ਅਠਾਨ ਹਾਂ।
ਹਾਂ ਤੇ ਨਾ ਹੀ ਜੇ ਫਿਰ ਅਠਾਨਵੇਂ ਹਜ਼ਾਰ ਦੀ, ਪਰ ਝੋਟੀ ਵੇਖੋ।
ਨਹੀਂ, ਪੂਰੀਆਂ ਰੀਝਾਂ ਲਾਈਆਂ ਝੋਟੀ ਨੇ, ਪੂਰੀ ਸੁਨੱਖੀ ਆ, ਥੱਲੇ ਵੀ ਪੂਰੀ ਜਗਮਗ ਕਰਦੀ ਆ, ਹਨਾ।
ਹਾਂਜੀ ਹਾਂਜੀ। ਰਾਤੀ ਬੰਦੇ ਮੈਨੂੰ ਲੱਖ ਵੀ ਦਿੰਦੇ ਸੀ, ਪਰ ਮੇਰੀ ਰੀਝ ਸੀ ਚੈਨਲ ਤੇ ਪਾਉਣੀ, ਹਜ਼ਾਰ ਘੱਟ ਵਟ ਲਾਂਗੇ ਕਰੀਆਂ, ਪਤਾ ਨਾ ਪਤਾ ਲੱਗੇ ਵੀ ਝੋਟੀ ਨਹੀਂ ਹੈਗੀ ਹੈ ਪੂਰੀ ਗੱਲਬਾਤ।
ਹੂੰ ਨਾ ਹੈਗੀ ਕਰਤੂਤ ਆ ਗਈ। ਹਾਂ, ਤੇ ਇਹ ਵੀ ਚੰਗੀ ਬਣੀ ਬੁਣੀ ਹਨਾ।
ਹਾਂ,
ਕਿੰਨਾ ਰੈਡੀ ਦੁੱਧ ਆ?
ਇਹਦੇ ਥੱਲੇ ਯਾਰ ਆਊ ਕੋਈ ਦਸ ਮੰਨ ਕੇ ਲੈ ਲੈ, ਬੱਚਾ ਇਹਦਾ ਨਹੀਂ ਹੈਗਾ।
ਗਿਆਰਾਂ ਕਿਲੋ ਦੁੱਧ ਆ, ਤੇ ਦਸ ਮੰਨ ਕੇ ਲੈ ਲੈ।
ਹਾਂ, ਪੰਜਵਾਂ ਸੱਤਵੇਂ ਦਿਨਾਂ ਦਾ ਸੂਆ। ਹਾਂਜੀ, ਚੋਣ ਕਿਤੇ ਜ਼ਿਆਦੀ ਖਰੀ ਤੇ।
ਚੋਣ ਓਕੇ ਆ। ਅੱਛਾ ਜੀ, ਤੋਰਾ ਕਰਾਈਏ ਚੈੱਕ ਦਾ।
ਹਾਂਜੀ ਹਾਂਜੀ ਹਾਂਜੀ। ਲੱਤ ਨਾ ਲਾਊਗੀ ਕਿਤੇ, ਇਹ ਨਹੀਂ ਵੀ ਬੱਚਾ ਨਹੀਂ ਹੈ।
ਬੱਚਾ ਨਹੀਂ ਹੈ ਖਾਣਾ।
ਹਾਂ ਹਾਂਜੀ।
ਅੱਖ ਬਿੱਲੀ ਮਣੀ,
ਬੱਖ ਮਿਲੀ ਮਨਕੀ
ਬਿੱਲੀ ਮਣਕੀ ਅੱਖ ਤੇ ਕਾਲੀ ਸ਼ਾਂਜ,
ਲੇਵਾ ਲੁਵਾ ਬੜਾ ਸੰਧੂ ਸਾਹਿਬ ਕੱਢਦੀ, ਪਿੰਡੇ ਤੇ ਕੱਲੀ ਕੱਲੀ ਨਾੜ ਦੀ ਦੀ ਓਨਾ ਹੀ ਗਾਂਹ ਲੇਵਾ ਤੇ ਓਨਾ ਹੀ ਪਛਾਣ
ਲੇਵਾ ਬੜਾ ਬਣਾਈ ਬੈਠੀ ਹਨਾ।
ਲੇਵਾ ਬੜਾ ਬਣਦੀ ਹੈ।
ਵਲੈਤਨ ਗਾਂ ਕੋ ਫਸੀ ਪਈ ਪੂਰੀ ਬਣਦੀ।
ਹਾਂਜੀ ਹਾਂਜੀ ਹਾਂਜੀ। ਲੇਵੇ ਕਰਕੇ ਲਈ ਸੰਧੂ ਸਾਹਿਬ, ਉਤਰਾ ਬੱਚੇ ਨਰੇਲਾ ਡੰਗਰ ਇਹ ਤਾਂ ਉਂਝ ਹੀ ਦੀਦਾ ਵੀ ਸੱਜਰ।
ਹਾਂ, ਆ ਸੱਜਰ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਮੋੜ ਲਿਓ।
ਮਿਲਦੀ ਦੋਵੇਂ ਟਾਈਮ ਪਹਾੜੇ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਲੱਤ ਨਹੀਂ ਲਾਉਂਦੀ ਕੋਈ, ਲੈਣਾ ਨਹੀਂ ਤੇ ਦੇਣਾ ਨਹੀਂ।
ਠੀਕ ਹੈ ਜੀ।
ਠੰਡੀ ਮਾਲ ਤਿੰਨ, ਮਾਲ ਤਿੰਨ ਹੀ ਸੁਥਰੇ ਆ ਜੀ
ਗੱਲ ਠੀਕ ਆ। ਹਾਂ, ਪਸ਼ੂ ਤਿੰਨੇ ਸੋਹਣੇ।
ਤਿੰਨੋਂ।
ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਜੇ ਤਾਂ ਹੁੰਦਾ ਸੰਧੂ ਸਾਹਿਬ ਬੱਚਾ, ਫਿਰ ਜਿੰਨਾ ਦੁੱਧ ਤੇ ਲੇਵਾ ਕੱਢਦੀ ਆ, ਉਹ ਆਂਦੇ ਚੌਦਾਂ ਕਿਲੋ ਦੁੱਧ ਅਸੀਂ ਭਰ ਸਕਦੇ ਇਹਦੇ ਥੱਲੇ ਹਫ਼ਤੇ ਦਾ ਟਾਈਮ ਦਾ ਉਹ, ਪਰ ਉਹ ਉਹਨਾਂ ਕੋਲ ਮਾਲ ਬਥੇਰਾ, ਇਹਨਾਂ ਆਪਾਂ ਨੂੰ ਦੇ ਦਿੱਤੀ ਆ।
ਹਾਂ। ਹੂੰ ਹੂੰ
ਪਝੱਤਰ ਦੀ ਦਈਏ।
ਪਝੱਤਰ ਦੀ, ਬਹੱਤਰ ਦੀ ਜੈਸ ਨੋ ਕਰੀਏ,
ਹੂੰ ਸੱਤਰ ਦੀ ਦੇ ਦਾਂਗੇ, ਹਜ਼ਾਰ ਉਹ ਚੋਂ ਵੀ ਛੋੜ ਕਰਾਂਗੇ।
ਸੱਤਰ ਦੀ। ਅੱਛਾ,
ਹਾਂਜੀ ਹਾਂਜੀ। ਤੇ ਇਹ ਹਜ਼ਾਰ ਘੱਟ ਸੱਤਰ ਦੀ ਦੇ ਦਾਂਗੇ, ਪਰ ਜੇ ਮੰਨ ਲਓ ਬੱਚਾ ਦਾ ਫਿਰ ਝੋਟੀ ਕਿੱਥੇ ਜਾਣੀ?
ਠੀਕ ਆ। ਵਾਹ ਜੀ ਵਾਹ, ਹਜ਼ਾਰ ਘੱਟ ਸੱਤਰ ਦੀ।
ਬਾਹਲੀ ਜ਼ਿਆਦੀ ਪੱਧਰ ਤੇ ਠੰਡੀ ਬੜੀ ਆ ਕਰਮਾਂ ਵਾਲੀ, ਕਿਤੇ ਇਹ ਨਹੀਂ ਗੱਲ ਲੈ ਕੋਈ ਗੱਲ ਇਹੋ ਜਿਹੀ।
ਹੂੰ ਤੇ ਵੈੜ ਸੂਈ ਤਾਜੀ ਤੇ ਉਹ ਬੱਚਾ ਹਨਾ, ਤੇ ਦੁੱਧ ਕਿੰਨਾ ਕੋਲ?
ਵੈੜੀ ਸੂਈ ਦਸ ਬਾਰਾਂ ਦਿਨਾਂ ਦੀ। ਆਹੋ ਬੱਚਾ ਇਹ ਵੀ ਦੂਜੇ ਜੇ।
ਦੂਜੀ ਸੂਈ ਦੋ।
ਇਹ ਤਾਂ ਜਿੱਡਾ ਦਾ ਲੇਵਾ ਤੇ ਵੀਹ ਆਖ ਕੇ ਵੀ ਚੱਲਦੀ, ਪਰ ਚੌਦਾਂ ਕਿਲੋ ਦੁੱਧ ਜੇ ਪੱਕਾ, ਜਿਹੜਾ ਆਪਾਂ ਝੂਠ ਨਹੀਂ ਮਾਰਨਾ, ਪੱਕਾ ਚੌਦਾਂ ਕਿਲੋ ਆ।
ਅੱਛਾ, ਪੱਕਾ। ਠੀਕ ਹੈ,
ਤੇ ਆਪਣਾ ਇਹ ਦੁੱਧੋਂ ਤੁਰੂਗੀ ਆਈ ਘਰ ਖੋ ਤੇ ਉਹ ਬੱਚਾ ਇਹਦਾ ਤੇ ਉਹਨਾਂ ਦੀ ਸੇਵਾ ਉਸ ਹਿਸਾਬ ਦੀ ਹੈ।
ਠੀਕ ਹੈ।
ਹਾਂਜੀ, ਚੌਦਾਂ ਕਿਲੋ ਪੱਕਾ ਤੇ ਚਵਾਈ ਚੂਈ ਸੰਧੂ ਸਾਹਿਬ ਕਦੇ ਨਾ ਕਦੇ ਨਾ ਓਲੀ ਤੇ ਧਾਨਾ ਹੀ ਆ ਤੇ ਗੱਲਾਂ ਹੀ ਗਾ।
ਭੋਲੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲੈ ਆਓ, ਤੋਰ ਦੋ ਕਰਮਾਂ ਜੀ।
ਹਾਂਜੀ।
ਲਓ ਵੀ ਸੱਜਣੋ, ਵੈੜ ਚੰਗੀ ਆ, ਦੂਜਾ ਸੂਆ
ਰੱਸੀ ਰੁੱਸੀ ਤੋਂ ਬਗੈਰ ਹੀ ਇਹ ਵੀ
ਤੇ ਸੀਲ ਠੰਡੀ ਆ।
ਸੀਲ ਠੰਡੀ ਤੇ ਪਿੱਠ ਪੁੜਾ ਮਈਆਂ ਵਾਲਾ
ਹਾਂ, ਰਾਜੀ ਪੂਰੀ ਆ, ਪਿੱਠ ਪੁੜੇ ਵੱਲੋਂ ਪਿੱਠ ਪੁੜਾ ਚੌੜਾ।
ਪੂਰੀ। ਹਾਂਜੀ,
ਲੈ ਥਣ ਚੱਡਾ ਬੜਾ ਸੋਹਣਾ ਲੱਗਾ,
ਬੋੜਾ ਨਾਲੇ ਹੈਗੀ ਨਵੀਂ ਆ ਸੰਧੂ ਸਾਹਿਬ।
ਨਵੀਂ ਆ ਵੈੜ ਆ।
ਹਾਂਜੀ,
ਲੈ ਤੇ ਕੀਮਤ ਕਿੰਨੀ ਕਰ ਦਈਏ?
ਵੈੜ ਤਾਂ ਸੱਤਰ ਦੀ ਵਿਕਦੀ, ਪਰ ਆਪਾਂ ਪੈਂਹਠ ਦੀ ਦੇਵਾਂਗੇ ਸੰਧੂ ਸਾਹਿਬ।
ਪੈਂਹਠ ਦੀ, ਉਹ ਚੋਂ ਵੀ ਪਿਆਰ ਮੁਹੱਬਤ।
ਹਾਂ, ਪੂਰੇ ਸੱਠ ਦੀ। ਹਾਂ ਤੇ ਨਾ ਪੂਰੇ ਸੱਠ ਦੀ।
ਵਾਹ ਜੀ ਵਾਹ ਜੀ ਵਾਹ,
ਮਾਨ ਤਾਨ ਕਰਾਂਗੇ ਫੋਨ ਲਾਏ ਵੀਰ ਦਾ, ਪਰ ਜ਼ਿਆਦਾ ਨਹੀਂ, ਸੱਠ ਦੀ।
ਸੱਠ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚੰਗੇ।
ਤੇ ਦੁੱਧੋਂ ਅਜੇ ਨਿਕ- ਨਿਕਲੂਗੀ ਕਿਉਂ ਖਰੀ ਸਾਫ ਸੁਥਰੀ, ਇਹਨਾਂ ਤੋਂ ਜਿੰਨਾ ਪਾਓ ਉਨਾ ਹੀ ਤੁਰਿਆ ਆਉਣਾ।
ਠੀਕ ਹੈ ਜੀ।
ਹਾਂ, ਸੱਜਰ ਵਹਿੜ ਆ ਜੀ ਤਿੰਨੇ ਅੱਜ ਪਸ਼ੂ।
ਤਿੰਨੇ ਆ ਪਸ਼ੂ ਆਪਣੇ ਕੋਲੇ ਹੋਏ। ਲਓ ਭਈ ਸੱਜਣੋ, ਤਿੰਨੇ ਪਸ਼ੂ ਆ, ਵਧੇਰੇ ਜਾਣਕਾਰੀ ਲੈ ਕੇ ਦੇਤੀ ਆ। ਪਿੰਡ ਭਾਈ ਕੇ ਲੱਧੂ ਪਹੁੰਚ ਕੇ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।